ਵਾਹਿਗੁਰੂ ਸਾਹਿਬ ਜੀ ਸੋਹੇ ਮਹੱਲਾਤੀ ਜਾ ਜੋਗ ਚਾਰੇ ਧਨ ਜੇ ਭਵ ਬਿਨ ਸਤਗੁਰ ਸੋਹਾਗ ਨ ਹੋਈ ਰਾਮ ਨਹਿ ਚਲ ਰਾਜ ਸਦਾ ਹਰ ਕੇ ਰਾ ਤਿਸ ਬਿਨ ਅਵਰ ਨ ਕੋਈ ਰਾਮ ਜੋ ਚਾਰੇ ਧਨ ਜੇ ਭਵੈ ਬਿਨ ਸਤਗੁਰ ਸੋਹਾਗ ਨਾ ਹੋਈ RAM નિਹਚਲ ਰਾਜ ਸਦਾ ਹਰ ਕੇਰਾ ਤਿਸ ਦਿਨ ਅਵਰਨਾ ਕੋਈ ਰਾ ਸਗਨ ਅਵਰਨਾ ਕੋਈ ਸਦਾ ਸੱਚ ਸੋਈ ਗੁਰੁ ਨਖਾ ਏਕੋ ਜਾਣਿਆ ਧਨ ਫਿਰ ਮੇਲਾਵਾ ਹੋਆ ਗੁਰਮਤੀ ਮਨ ਮਾਨਿਆ ਸਤ ਗੁਰ ਮਿਲਿਆ ਤਾਂ ਹਰ ਪਾਇਆ ਦਿਨ ਹਰ ਨਾਵੇ ਮੁਕਤ ਨਾ ਹੋਈ ਨਾਨਕ ਕਾਮਣ ਕੰਤਿ 라ਵੇ ਮਨ ਮੰਨੈ ਸੁਖ ਹੋਈ ਸਤ ਗੁਰ ਸੇਵ ਧਨ ਬਲ ਲੜੀਏ ਹਰ ਵਰ ਪਵਹੇ ਸੋਈ RAM ਸਦਾ ਹੋਵਹੇ ਸੋ ਹਗਣੀ ਫਿਰ ਮੈਲਾ ਵੇਸ ਨਾ ਹੋਈ RAM ਮੈਲਾ ਵੇਸ ਨਾ ਹੋਈ ਗੁਰਮੁਖਾ ਬੁਝੈ ਕੋਈ ਹਉਮੈ ਮਾਰ ਪਛਾਣਿਆ ਕਰਨੇ ਕਾਰ ਕਮਾਵੇ ਸਬਦ ਸਮਾਵੇ ਅੰ ਤਰਾ ਏਕੋ ਜਾਣਿਆ ਗੁਰਮੁਖ ਪ੍ਰਭ 라ਵੇ ਦਿਨ ਰਾਤੀ ਸਤ ਆਪਣਾ ਸਾਚੀ ਸੋਭਾ ਹੋਈ ਗੁਰਮੁਖ ਪ੍ਰਭ 라ਵੇ ਦਿਨ ਰਾਤੀ ਆਪਣਾ ਸਾਚੀ ਸੋਭਾ ਹੋਈ ਨਾਨਕਾ ਕਾਮਨਾ ਪਿਰ ਰਾਵੇ ਆਪਣਾ ਰਵ ਰਹਿਆ ਪ੍ਰਭ ਸੋਈ ਗੁਰ ਕੀ ਕਾਰ ਕਰੇ ਧਨ ਬਲੜੀਏ ਹਰ ਵਾਰ ਦੇ ਮਿਲਾਏ RAM ਹਰ ਕੈ ਰੰਗ ਰਤੀ ਹੈ ਕਾਮਣਾ ਮੇਲ ਪ੍ਰੀਤਮ ਸੁਖ ਪਾਏ RAM ਮੇਲ ਪ੍ਰੀਤਮ ਸੁਖ ਪਾਏ ਸੱਚ ਸਮਾਏ ਸਚ ਵਰਤੈ ਸਭ ਥਾਈ ਸੱਚਾ ਸੀਗਾਰ ਕਰੇ ਦਿਨ ਰਾਤੀ ਕਾਮਨਾ ਸਚ ਸਮਾਈ ਹਰ ਸੁਖ ਦਾਤਾ ਸਬਦ ਪਛਾਤਾ ਕਾਮਣਾ ਲਿਆ ਕੰਠ ਲਾਏ ਨਾਨਕ ਮਹਿਲੀ ਮਹਿਲ ਪਛਾਣੈ ਗੁਰਮਤੀ ਹਰ ਪਾਏ ਸਾਧਨ ਬਾਲੀ ਧੁਰ ਮੇਲੀ ਮੇਰੇ ਪ੍ਰਭ ਆਤ ਮਿਲਾਇ ਰਾਮ ਗੁਰਮਤੀ ਘਟ ਚਾਨਣ ਹੋਆ ਪ੍ਰਭ ਰਾਮ ਰਹਿਆ ਸਭ ਥਾਈ ਰਾਮ ਪ੍ਰਭ ਰਾਮ ਰਹਿਆ ਸਭ ਥਾਈ ਮਨ ਵਸਾਏ ਊਰਬ ਲਿਖਿਆ ਪਾਇਆ ਸੇਜ ਸੁਖਾਲੇ ਮੇਰੇ ਪ੍ਰਭ ਪਾਣੇ ਸੱਚ ਸੀ ਗਾਰ ਬਣਾਇਆ ਕਾਮਨਾ ਨਿਰਮਲ ਹੋਵੇ ਮਲ ਖੋਈ ਗੁਰਮਤ ਸਹ ਸੱਚ ਸਮਾਈ ਨਾਨਕ ਆਪ ਮਿਲਾਇ ਕਰਤੈ ਨਾਮ ਨਵਨਿਦ ਪਾਈ ਕਾਮਣਾ ਨਿਰਮਲ ਹਮੈ ਮਨ ਖੋਈ ਗੁਰਮਤ ਸਚ ਸਮਾਈ ਨਾਨਕ ਆਪ ਮਿਲਾਇ ਕਰਤੈ ਨਾਮ ਨਵੈ ਨਿਧ ਪਾਈ ਖਾਲਸਾ ਵਾਹਿਗੁਰੂ ਜੀ ਕੀ ਫਤਿਹ